ਨਹੀਂ ਸਕਦਾ ਕੁਲਚੇ ਨਾਲ ਸਾਰ ਨੱਡੀ ਏ।
ਬਹੁਤ ਚੰਗੇ ਸਮਾਚਾਰ ਨੇ।
ਅੱਛਾ, 2 ਤੇ 2 ਕਿੰਨੇ ਹੁੰਦੇ ਆ?
4।
22 ਹੁੰਦੇ ਆ। ਇਹ ਆਪਣੀ ਓ ਮਾਈ ਗॉड। ਹਾਂਜੀ, ਸਾਡੇ ਵਲੌਗ ਵਿੱਚ ਤੁਹਾਡਾ ਸਵਾਗਤ ਆ ਸਾਰਿਆਂ ਦਾ। 2 ਦਿਨ ਤੋਂ ਆਪਾਂ ਵਲੌਗ ਬਣਾਇਆ ਨਹੀਂ ਬਾਈ ਯਾਰ, ਕਿਉਂਕਿ ਯਾਰ ਠੰਡ ਜੀ ਬਾਹਲੀ ਸੀ। ਆਹ ਦੇਖ ਲੈ, ਇਹਦਾ ਚਲਾਨ ਨਹੀਂ ਹੁੰਦਾ, ਇਹਦਾ ਮਤਲਬ ਐ ਥੋੜੀ ਆ ਬਈ ਯਾਰ ਹਰੇਕ ਹੀ ਚੱਕੀ ਫਿਰੂਗਾ। ਲੈ
ਓਏ ਤੇ ਲਾਈ ਯਾਰ, ਲਾ ਦੇ ਦੇ।
ਕੀ ਬਲੌਗ ਲਾ ਦਾਂ ਇਹਦੇ?
ਇਹ ਥਾਪੜੇ ਲਾ ਦੇ।
ਨਾ ਨਾ, ਹੈਲੋ ਹਾਈ ਕਰੋ ਸਾਰੇ ਜਾਣੇ, ਹਾਈ ਕਰੋ, ਹਾਈ ਕਰੋ। ਬਲੌਗ ਬਣਾਉਣ ਲੱਗ ਗਿਆ ਉਸਤਾਦ ਮੈਂ।
Hello guys.
ਐਂ ਦੋ ਉਂਗਲਾਂ ਯਾ ਤੇਰੀ ਭੈਣ ਦੀ ਲੰਨ ਤੇਰੀ ਦੇ।
ਮੈਂ ਫਿਰ ਲਾਉਂਗਾ ਤੇਰੇ।
ਕਿ ਮੈਂ ਮੂਹਰੋਂ ਸਟੰਟ ਕਰਨਾ ਬ్రో ਤੂੰ?
ਹਾਂ ਬਾਈ।
ਹੈਂ?
ਸਟੰਟ ਕਰਨਾ ਮੈਂ।
ਹੋਰ ਫਿਰ?
ਨਿੰਜਾ ਖੜੀ ਆ ਆਪਣੇ ਘਰੇ, ਇਹਦਾ ਫੋਨ ਚੱਕੀ ਫਿਰਦਾ।
ਹੋਰ ਫਿਰ ਕੀ ਬਣਦਾ?
ਬਸ ਬਣਦਾ ਵੀਰੇ ਵਿਹਲੇ।
ਆ ਮੋਡੀਫਾਈ ਕਰਾਤੀ ਬਾਈ ਯਾਰ।
ਵੀਰੇ ਮੋਡੀਫਾਈ ਤਾਂ ਪੂਰੀ ਕਰਾਈ ਹੋਈ ਆ।
ਆ ਚੱਪਲਾਂ ਹਲਾ ਤੂੰ ਕੁੜੀਆਂ ਵਾਲੀਆਂ ਪਾਈ ਫਿਰਦਾ ਹੈ।
ਭੈਣ ਨੇ ਚੱਕ ਲਿਆਂਦੀ ਆ ਵਾਪਸ।
ਕਿਹਦੀਆਂ ਚੱਕ ਕੇ ਲਿਆਇਆ ਇਹ?
ਮੇਰੇ ਹੀ ਨੇ।
ਇਹਦਾ ਕੁੜੀਆਂ ਵਾਲੀਆਂ ਨੇ।
ਇਹ ਘਰੇ ਪਾਉਣ ਵਾਲੀਆਂ ਨੇ, ਮੇਰੀਆਂ ਤਾਂ ਦੂਜੀਆਂ ਦਾਦੀ ਕੋਲ ਰਹਿ ਗਈਆਂ।
ਆਹਾ, ਨੱਕ ਹੀ ਬੜਾ ਤੇਰਾ ਭੈਣਾ ਕੁੰਭਕਰਨ ਜਿੱਡਾ। ਕੁੰਭਕਰਨ ਦੀ ਭੈਣ ਆਉਂਦੀ ਆ ਉਹਦਾ ਵੱਡਾ ਨੱਕ ਜਾਂਦਾ, ਵੜ ਦਿੰਦਾ ਹੁੰਦਾ ਉਹ ਲਕਸ਼ਮਣ। ਉਹਦਾ ਕੁੰਭਕਰਨ, ਉਹਦੀ ਰਾਵਣ ਦੀ ਭੈਣ ਹੁੰਦੀ ਆ ਹਨਾ, ਨੱਕ ਵੱਢਦਾ ਹੁੰਦਾ ਨਾ। ਹੋਰ ਫਿਰ ਬਲੌਗ ਬਣਾਉਣਾ। ਹੋਰ ਦੱਸੋ।
ਹੈਲੋ ਗਾਇਸ, ਕੀ ਹਾਲ ਚਾਲ ਆ?
ਹਾਲ ਚਾਲ ਪੁੱਛ ਲੈ ਸਾਰਿਆਂ ਦਾ। ਹੁਣ ਬਹਿ ਜਾ ਗੱਡੀ ਪਿੱਛੇ ਆਪਦੀ ਰਾਮ ਪਿਆਰੀ ਦੇ। 2 ਦਿਨ ਹੋ ਗਏ ਸੀ ਬਲੌਗ ਬਣਾਇਆ ਨਹੀਂ ਯਾਰ।
ਤੂੰ ਕਿਹੜਾ ਬਲੌਗ ਬਣਾਉਣ ਲੱਗ ਗਿਆ?
ਤੇ ਭਾਂ ਗਵਾਂਢੀ ਨਹੀਂ ਸਬਸਕ੍ਰਾਈਬ ਕਰਦੇ ਮੇਰੇ।
ਓਏ ਹੋਰ ਕੀ ਨਾ, ਮੈਂ ਤਾਂ ਕੀਤਾ।
ਬਲੌਗ ਦਿਖਾਉਣਾ ਫਿਰ, ਸਾਡਾ ਚੈਨਲ ਦਿਖਾਉਣਾ ਮੈਂ ਬਲੌਗ 'ਚ ਦਿਖਾਉਣਾ, ਥੰਬਨੇਲ ਤੁਹਾਡਾ ਲਾਉਂਗਾ ਆਪਣੀ ਸਬਜ਼ੀ ਹਨਾ। ਤੂੰ ਆਇਆ ਕਰ ਰੋਜ਼, ਆਪਾਂ ਬਲੌਗ ਬਣਾਇਆ ਕਰਾਂਗੇ। ਇੱਕ ਦਿਨ ਛੱਡ ਕੇ ਬਲੌਗ ਕੰਮ ਤੇ 2 ਦਿਨ ਪਿਆ ਨਹੀਂ ਹੈਗਾ ਬਲੌਗ, ਅੱਜ ਪਾਵਾਂਗੇ। ਤੁਸੀਂ ਲਾਤੀ ਸਬਜ਼ੀ ਅੱਜ?
ਹਾਂ।
ਰੋਜ਼ ਖਾ ਗਏ ਸੀ ਹਨਾ ਓਏ? ਸਾਡੇ ਯਾਰ ਇਕੱਲੇ ਮੇਥੇ ਖਾ ਕੇ ਗਿਆ, ਦੂਜੀਆਂ ਸਬਜ਼ੀਆਂ ਛੱਡਤੀਆਂ ਸਾਰੀਆਂ ਉਹਨਾਂ ਨੇ।
ਸਾਡੀ ਵੀ ਮੇਥੀ ਖਾ ਗਏ।
ਅੱਛਾ ਅੱਛਾ।
ਉਤਰ ਕੇ ਰੱਖ ਲਈ।
ਸਕੂਲ ਜਾਣਾ ਹੁੰਦਾ ਓਏ? ਸਰੋਂ ਕਿੱਡੀ ਕੁ ਹੋ ਗਈ ਤੁਹਾਡੀ?
ਸਾਡੀ ਤਾਂ ਨਿੱਕੀ ਜਿਹੀ ਐਡੀ।
ਐਡੀ ਸਾਡੀ ਐਡੀ ਦਾ ਹੋ ਗਈ।
ਐਡੀ ਉਹ ਜਿਵੇਂ ਆਹ ਵਾਲਾ।
ਅੱਛਾ, ਹੋ ਜੂ ਹੌਲੀ ਹੌਲੀ। ਆ ਪਾਣੀ ਨਾ ਵੱਟਾ ਪੈ ਗਿਆ ਇਹਦਾ। ਓਰੇ ਯਾਰ ਇਕੱਠੀ ਸਿੱਟਣ ਲੱਗ ਗਿਆ ਨਾ ਇਹ, ਵੱਢ ਸਿੱਟੀ ਜਾਂਦਾ ਕੰਜਰ ਦਾ।
ਹੋਰ ਇਕੱਠੇ ਹੋ ਕੇ ਨਾਲ ਜਲਦੀ ਨਾ ਥੱਕੂ ਬੰਦਾ।
ਹੋਰ ਇਕੱਠਾਂ ਦਾ ਜੀ ਲੱਗਾ ਰਹਿੰਦਾ ਨਾ।
ਆਇਆ ਸਰੋਂ ਦਿਖਾਈ ਆਪਣੇ ਯਾਰਾਂ ਮਿੱਤਰਾਂ ਨੂੰ ਵੀ ਕਿਵੇਂ ਆ। ਪਹਿਲਾਂ ਮੈਨੂੰ ਐ ਸੀ ਯਾਰ ਉਹ ਹੋ ਗਿਆ ਹੈ ਮੀਤੇ ਵੀ ਵੱਧ ਡਿੱਗ ਗਿਆ, ਹੁਣ ਡਿੱਗਿਆ ਤਾਂ ਵੱਧ ਹੀ ਆ, ਵਿੱਚ ਵਿੱਚ ਪੱਟ ਦਾਂਗੇ। ਨਹੀਂ ਭੈਣਾ ਤਾਂ ਜਾ ਕੇ ਨਾ ਬੂਝਾ ਨਹੀਂ ਮਾਰਦਾ।
ਉੱਥੇ ਉੱਥੇ ਤਾਂ
ਆਹ ਦੇ ਤਾਂ ਵਿੱਚ ਵਿੱਚ ਥਾਂ ਦੇਖ ਨਹੀਂ ਇੱਥੇ ਹਰੀ ਨਹੀਂ ਹੋਈ, ਉਧਰ ਵਾਲਾ ਡਿੱਗ ਗਿਆ।
ਉੱਥੇ ਇਹ ਬਾਲੀ ਹੋ।
ਉਹ ਕਰ ਲਿਆ ਸੀ ਯਾਰ, ਬੋਤਲ 'ਚ ਪਾ ਕੇ ਵੀ ਸਿੱਟਾ ਸੀ ਨਾ ਐਤਕੀ, ਉਹ ਢੱਕਣ ਤੇ ਭੈਣ ਨੇ ਐਤਕੀ ਨਾ ਉਹ ਵੱਧ ਕਰਤੀ ਗਲੀ ਵੱਧ। ਡੈਡੀ ਕਹਿੰਦਾ ਘੱਟ ਡਿੱਗਦਾ, ਵੀ ਵੱਧ ਹਟਤਾ ਉਹ ਘੇਰ ਲਿਆ ਉਹ। ਆਪਣਾ ਦੂਜਾ ਕਿੱਧਰ ਗਿਆ ਉਹ ਝੁਰਲੂ ਆਉਂਦਾ ਉਹ ਪਿੰਦਾ ਡਾਉਣ। ਪਾਣੀ ਲਾਤਾ ਤੁਸੀਂ ਇਹਨੂੰ?
ਨਾ, ਹਾਏ ਅੱਜ ਗੁੱਡ ਕੇ ਹਟਿਆ।
ਆ ਪਿੰਦੇ ਸਰੋਂ ਕੱਖ ਵਾਲੇ ਹੋਣਗੇ।
ਹੂੰ ਹੂੰ।
ਹੋਰ ਫਿਰ ਕੀ ਕਹਿਣਾ ਚਾਹੋਗੇ
ਕੁਛ ਨੀ।
ਦੋਸਤੋ? ਆ ਆਪਣਾ ਮੀਤਾ ਹੈਗਾ, ਸਾਰੇ ਆ ਕੇ ਦੱਬ ਕੇ ਸਪੋਰਟ ਕਰੋ ਇਹਨੂੰ। ਕਾਹਤੇ ਕਰੋ? ਰੀਅਲ ਚ ਕੋਈ ਚੈਨਲ ਤਾਂ ਇਹਨੇ ਵਿਚਾਰੇ ਦਾ ਹੈ ਨਹੀਂ। ਕੋਈ ਨਾ ਆਪਣੇ ਬਲੌਗਾਂ ਚ ਆਇਆ ਕਰ, ਆਪਾਂ ਗਾਹ ਪਾਉਣਾ ਬਾਬੇ ਚੰਗਾ।
ਹੂੰ।
ਚੱਬ ਕੱਟ ਦਿੰਨੇ ਆ। ਆਪਣਾ ਉਹ ਦੂਜਾ ਮੁੰਡਾ ਆਉਂਦਾ ਹੈਗਾ, ਕਹਿੰਦਾ ਚੱਪਲਾਂ ਬਦਲ ਕੇ ਆਉਣਾ। ਮੇਰਾ ਸਾਲਾ ਦੂਜੀਆਂ ਪਾਈ ਫਿਰਦਾ ਸੀ, ਬੁੱਢੇ ਵਾਲੀਆਂ ਕੁੜੀਆਂ ਵਾਲੀਆਂ ਹਨਾ,
ਕੁੜੀਆਂ ਖਰਗੋਸ਼ ਜੀ ਵਾਲੀਆਂ।
ਖਰਗੋਸ਼ ਵਾਲੀਆਂ ਹੋ ਗਈ। ਝੋਲਾ ਜਾ ਕੇ ਘਿਰੇ ਲਿਆਇਆ ਮੂਰੇ ਧਰ ਕੇ।
ਰੇਹ ਦਾ ਕੱਟਾ, ਰੇਹ ਦਾ।
ਹੋਰ ਦੱਸੋ ਸਾਰੇ ਜਾਣੇ ਠੀਕ ਨੇ? ਠੰਡ ਤੋਂ ਬਚ ਤੇ ਰੱਖ ਬਾਬੇ। ਮੈਂ ਤੇ ਸੋਮਵਾਰ ਕਿੱਦਾਂ ਸੀ?
ਖੜ ਜਾ ਨਾ।
ਮੋਰ ਦਿਖਾਏਗਾ? ਆਏ ਹਾਏ, ਕਿੰਨੇ ਕੱਪੜੇ ਪਾਇਆ ਓਏ?
ਦੋ। ਗਰਮ ਜੱਗਾ ਤੇ ਆ ਇੱਕ ਹੁੱਡੀ।
ਇੱਕ ਤਾਂ ਹੈਗਾ। ਅੱਛਾ, ਮੈਂ ਵੀ ਦੋ ਹੀ, ਮੈਂ ਤਾਂ ਇੱਕ ਕੋਟ, ਇੱਕ ਆਹ, ਇੱਕ ਥੱਲੋਂ ਸਕਿਨ ਟਾਈਟ ਜੀ ਆ।
ਹੂੰ ਭਾਈ ਹੋਈ ਕਿ ਹੋਈ।
ਕੁਛ ਨਹੀਂ ਹੁੰਦਾ, ਆਪਣੇ ਬਲੌਗਰ ਆਪਣੇ ਯਾਰ ਮਿੱਤਰ ਨੇ ਸਾਰੇ।
ਕਿੰਨੇ ਆ ਸਬਸਕ੍ਰਾਈਬਰ?
ਹੈ
ਕਿੰਨੇ ਆ ਸਬਸਕ੍ਰਾਈਬਰ?
850 ਆ
ਕਿੰਨੇ ਆ ਸਬਸਕ੍ਰਾਈਬਰ?
ਸਬਸਕ੍ਰਾਈਬਰ ਹੈਗਾ ਬ్రో 850। ਆਇਆ ਉਸਤਾਦ, ਤੇਰੀ ਕਮੀ ਆ। ਲੈ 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 ਲੈ, ਆਠੇ ਪਾਉਂਦਾ ਹੁੰਦਾ ਦੇਖੋ ਮੁੰਡਾ। ਕਿੱਧਰੋਂ ਦੇ ਕਿੱਥੇ ਕੀ ਇੱਥੇ ਮੋੜ ਆਇਆ ਤੂੰ ਸਿੱਧਾ। ਆਇਆ ਉਸਤਾਦ। ਦੁੱਖੀ ਆ ਵੀਰੇ, ਤਕਲੀਫ ਕੋਈ ਨਹੀਂ।
ਚੱਪਲਾਂ ਪੈਣਗੀਆਂ।
ਪਹਿਲਾਂ ਇਹਦੇ ਗੋਭੀ ਲਾਈ ਸੀਗੀ, ਗੋਭੀ ਤੈਨੂੰ ਪਤਾ ਹੀ ਆ ਬਹੁਤ ਨਿਕਲੀ, ਮੀਂਹ ਨੇ ਪੂਰੀ ਕੱਢਤੀ ਉਹ ਹਨਾ ਗੋਭੀ ਆਪਣੀ।
ਕੋਈ ਨੀ।
ਫਿਰ ਆ ਸਰੋਂ ਲਾਉਣੀ ਪਈ ਨੇ, ਇਦੋਂ ਵਧੀਆ ਚੌਲ ਲਾ ਦਿੰਦੇ ਹਨਾ।
ਨਾ ਇਹਦੇ ਨਾਲ ਹੋਊਗਾ ਕੀ?
ਇਹਦੇ ਨਾਲ ਸਰੋਂ ਹੋਊਗਾ, ਤੇਲ ਕਢਾਵਾਂਗੇ ਹੋਊਗੀ।
ਹਾਂ ਹੁਣ ਤੂੰ ਦੱਸ
ਉਹ ਤਾਂ ਊਂ ਲਾ ਦਿੰਦੇ।
ਕੀ ਐਂ ਕਾਹਤੋਂ ਆ ਇਹ? ਉਹ ਕਿਵੇਂ ਲਾ ਜਾਂਦੇ?
ਉਹ ਮਤਲਬ ਐ ਸਿੱਟਾ ਦੇ ਦਿੰਦੇ ਆ, ਗੈਪ ਦੇ ਦੇ ਵਿੱਚ ਹੀ ਆ।
ਤੇ ਫਿਰ ਹੋਣੀ ਨਹੀਂ ਸੀ, ਪਤਾ ਕਿੱਡਾ ਕਿੱਡਾ ਬੂਝਾ ਮਰੂ ਇਹ।
ਛਿੱਟਾ ਦੇ ਇਹਨੂੰ ਸਾਗ ਧਰਨਾ ਇਹਦਾ। ਹਾਂ ਆਹ ਬੰਦੇ ਨੂੰ ਬਈ ਨੌਲੇਜ ਆਈ।
ਬੂਝਾ
ਆਹ ਬੰਦੇ ਨੂੰ ਖੇਤੀ ਨੌਲੇਜ ਆ।
ਇਹ ਫਿਰ ਪੜ੍ਹਦਾ ਨਹੀਂ ਨਾ ਇੰਨਾ, ਆਪਾਂ ਪੜ੍ਹਦੇ ਆ।
ਅੱਛਾ, 2 ਤੇ 2 ਕਿੰਨੇ ਹੁੰਦੇ ਆ?
ਤੂੰ ਜ਼ਿਆਦਾ
ਚਾਰ।
22 ਹੁੰਦੇ ਆ।
ਸਾਡੀ
ਤੂੰ ਦੱਸ 1 ਤੇ 1 ਕਿੰਨਾ ਹੁੰਦਾ?
11।
11 ਹੁੰਦੇ ਆ।
ਸਾਡੀ ਭੈਣ ਦੀ
ਪਲੱਸ ਤਾਂ ਪਾਈ ਦੀ ਇਹਦੇ ਵਿੱਚ।
ਹਾਂ, ਦੋ ਵਾਰ ਕਰਕੇ ਆਉਣਾ।
ਓਏ, ਇਹਨੂੰ ਤਾਂ ਫਲੱਸ ਆਉਂਦੀ ਨਹੀਂ।
ਪੇਟ ਖਰਾਬ ਰਹਿੰਦਾ ਵਿਚਾਰੇ ਦਾ।
ਹਾਂ, ਆਪਣਾ ਸੱਭਿਆਚਾਰਕ ਬਲੌਗ ਆ, ਗਾਲ ਨਾ ਕੱਢੋ ਵਿੱਚ ਵੀਰ ਬਣ ਕੇ।
ਹਾਂਜੀ,
ਮੈਨੂੰ ਪਤਾ ਤੁਸੀਂ ਚੱਕਵੇਂ ਜਿਹਾ। ਇਹ ਸਾਰੇ ਦੇਖਣਗੇ ਆਪਣਾ ਬਲੌਗ।
ਸਾਰੇ
ਕਿੰਨੇ ਮਿੰਟ ਦਾ ਆ ਇਹ?
ਮਿੰਟ ਦਾ ਬਾਅਦ ਦੇਖੀ ਚ ਬਣਾਈ ਚੱਲਾਂਗੇ, ਬਣ ਗਿਆ ਕਿੰਨਾ ਦਾ ਬਣ ਗਿਆ। ਬਸ ਆਪਾਂ ਨਾ ਵੀਡੀਓ ਆਊਗੀ ਆਪਣੀ।
ਘੱਟੋ ਘੱਟ 20 30 ਮਿੰਟ।
ਬਾਹਲਾ ਵੱਡਾ
ਆਪਣੀ ਵੀਡੀਓ ਦਾ ਨਾਂ ਪਤਾ ਕੀ ਆ? ਸ਼ਰੀਕ।
ਓਏ, ਉਹ ਦੇਖ ਲੈ ਤੇਰੀ ਸ਼ਰਮ ਪੱਟ।
ਉਸਤਾਦ ਬੜੇ ਮਿਹਨਤ ਨਾਲ ਲਾਈ ਆ ਇਹ, ਨਾ ਇਹ ਕਰ ਢੇੜਨਾ ਇਹਨੂੰ। ਆਪਣਾ
ਪਤਾ ਪੱਤਾ ਹੀ ਆ।
ਇੱਥੇ ਇੱਥੇ ਲੜਾਈ ਹੋ ਜੂ ਜੋਣੇ ਮੋੜ ਤੇ ਜੋਣੇ ਜੱਸਾ ਤੇ ਸੁਖਪਾਲ ਦੀ।
ਜੱਸਾ ਤੇ ਸੁੱਖਾ। ਤੈਨੂੰ ਮੈਂ ਦੱਸਦਾ ਵੀਡੀਓ 'ਚ ਪਤਾ ਕੀ ਹੋਇਆ।
ਹਾਂ ਹਾਂ ਹਾਂ
ਮੈਂ ਤਾਂ ਹੈਗਾ ਜੱਸੇ ਦਾ ਰੋਲ, ਖੱਬਲ ਕੋਲ ਹੈਗਾ ਸੁੱਖੇ ਦਾ, ਉਹ ਮੇਰਾ ਭਾਈ ਆ। ਮੈਂ ਗੁੱਸੇ ਜਾਣਾਗਾ, ਉਹ ਨਰਮ ਜਾਗਾ।
ਹਾਂ ਹਾਂ ਹਾਂ।
ਠੀਕ ਆ, ਬਸ ਠੀਕ ਆ। ਸ਼ਰੀਕ ਸਾਡੀ ਉਹਦਾ ਮਤਲਬ ਨਏ ਨੇਮ ਆ ਉਹ ਪਾਰਟ ਉਹਦਾ ਵੀਡੀਓ ਦਾ ਬਣਾਵਾਂਗੇ।
ਹੂੰ।
ਐਤਵਾਰ ਨੂੰ ਕਿਤੇ ਛੁੱਟੀ ਹੋਇਆ ਕਰੂ ਮੈਨੂੰ, ਉਹਦੇ ਬਣਾ ਲਿਆ ਕਰਾਂਗੇ।
ਕਿੱਦੇ ਲਾਂਚ ਕਿੱਦੇ ਹੋਣੀ?
ਸਾਡਾ ਰੋਲ ਆਊਗਾ।
ਇੱਥੇ ਬਣਾ ਲਾਂਗੇ, ਕੋਈ ਰੋਲ ਹੋਇਆ ਦੱਸਾਂਗੇ, ਕਰ ਦੋਗੇ?
ਸਾਡਾ ਰੋਲ। ਹਾਂ ਹਾਂ ਹਾਂ, ਠੀਕ ਆ।
ਐਕਟਿੰਗ ਤਕੜੀ ਕਰਨੀ ਪਊ, ਗਰਦ ਠਾ ਦੇਣੀ ਆ।
ਠੀਕ ਆ।
ਕੁੱਤਾ ਵੀ ਲਿਆਈ ਆਪਦਾ, ਕੁੱਤੇ ਦਾ ਵੀ ਰੋਲ ਦਵਾਂਗੇ।
ਜੈਕੀ ਲਿਆਉਂਗਾ।
ਕੁੱਤਾ ਕਿਹੜਾ ਸਾਡੇ?
ਜੱਕੀ ਉਹ ਆ ਇੱਕ ਦੰਦ ਮਾਰਨ ਵਾਲੀ ਤੁਹਾਡਾ ਉਹ ਨਾ ਲੈ ਕੇ ਆਈ।
ਉਹ ਨਹੀਂ ਲੱਗੂਗਾ।
ਬਾਬੇ ਆਹ ਥਾਰ ਦੀ ਗੱਡੀ ਭੈਣਾ, ਆਹ ਥਾਰ ਦੀ ਕਿੱਥੋਂ ਲਿਆ ਤੂੰ?
ਰੋਕੀ ਚੱਕ ਲਿਆਈਆਂ।
ਇਹ ਥਾਰ ਬਾਬੇ ਯਾਰ ਬਾਹਲੀਆਂ ਖੜੀਆਂ ਨੇ, ਇੱਕ ਮਕਲੈਰਨ ਖੜੀ ਹੈ, ਇੱਕ ਫੋਰਚੂਨਰ ਖੜੀ ਆ, ਉਹ ਇੱਕ ਤਾਂ
ਹਾਈ ਪੂਸਾ, ਹਾਈ ਪੂਸਾ,
ਹਾਏ ਹਾਏ
ਆਹ ਹੈ।
ਹਾਂ
ਨਹੀਂ ਹੈ ਪੂਸਾ ਤਾਂ ਨਹੀਂ ਸਰ, ਉਹ ਕਿਹੜਾ ਹੁੰਦਾ ਸੁਲਪੈਂਡਰ।
ਸਪਲੈਂਡਰ, ਸਪਲੈਂਡਰ।
ਹਾਂ, ਉਹੀ ਆ ਸਾਡੇ ਕੋਲ।
ਆ ਕੇਕ ਖਾ ਲਓ
ਉਹ ਕਈ ਖਣੀ ਆ।
ਗਾਇਸ, ਤੁਸੀਂ ਖਾ ਲਓ ਕੇਕ, ਖਾ ਲਓ ਕੇਕ, ਖਾ ਲਓ ਸਾਰੇ ਜਣੇ। ਇਹ ਆਪਣੀ ਓ ਮਾਈ ਗॉड।
Hello guys, happy birthday guys.
ਆ ਅੱਜ ਕੱਲ੍ਹ ਦੇ ਜਵਾਕ ਲੱਤੀ ਕਿੰਨੇ ਆ ਬਾਬੇ, ਬੜੇ ਲੱਤੀ ਅੱਜ ਕੱਲ੍ਹ ਦੇ ਜਵਾਕ। ਗਾਇਸ ਮੈਂ ਨਾ ਗਾਲ ਕੱਢਣੀ ਤੁਹਾਨੂੰ, ਪਰ ਮੈਂ ਨਿਕਲ ਨਹੀਂ ਰਹੀ ਕਿਉਂਕਿ ਬਲੌਗ ਚੱਲ ਰਿਹਾ ਨਾ। ਓਹੋ
ਹਾਈ ਗਾਇਸ,
ਦੰਦਾਂ ਤੇ ਲਾ ਦੀ ਸਾਲਾ, ਕਿ ਮੈਂ ਜਰਦਾ ਲਾਇਆ ਹੁੰਦਾ। ਹੋਰ
ਜਰਦਾ ਲਾਇਆ ਹੋਇਆ ਤੂੰ ਕਿਤੇ?
ਨਾ ਮੈਂ ਕਹਿਣਾ ਕਿ ਮੈਂ ਜਰਦਾ ਹੀ ਲਾਉਂਦਾ ਹੁੰਦਾ ਦੰਦਾਂ ਤੇ।
ਮੈਂ ਨਾ ਤੈਨੂੰ ਵਲੌਗ ਦੀ ਇਨਫੋਰਮੇਸ਼ਨ ਦਿੰਨਾ, ਜਦੋਂ ਤੂੰ ਐ ਤੁਰਦਾ ਹੋਣਾ, ਕੈਮਰਾ ਉਹਦੇ ਬੱਲੇ ਨੂੰ ਘੁਮਾ ਕੇ ਤੁਰਦਾ ਹੋਇਆ ਮੈਂ ਹੈਲੋ ਲੈ ਮੈਂ ਤੈਨੂੰ ਬਣਾ ਕੇ ਦਿੰਦਾ।
ਲੈ ਆ ਫੜ ਲਾ।
ਐਵੇਂ ਆ ਦੇ ਕਿਵੇਂ? ਹਾਂ, ਐ ਤੁਰੇਗਾ। ਤਾਂ ਗਾਇਜ਼, ਆ ਹੈਗਾ ਆਪਣਾ ਪਹਿਲਾ ਵਲੌਗ, ਤਾਂ ਆਪੇ ਦੀ
ਪਹਿਲਾ ਕਿਉਂ ਤੀਜਾ ਏ?
ਮੇਰਾ ਤਾਂ ਪਹਿਲਾਂ ਹੀ ਆ।
ਅੱਛਾ,
ਹਾਂਜੀ, ਮੇਰਾ ਤਾਂ ਪਹਿਲਾਂ ਹੀ ਆ ਨਾ, ਤੁਸੀਂ ਤਾਂ ਮੈਨੂੰ ਕਦੇ ਦੇਖਿਆ ਨਹੀਂ ਹੋਣਾ।
ਪਹਿਲਾਂ ਤਾਂ ਵੱਟ ਤੇ ਤੁਰ।
ਬਟ ਤੇ ਤੁਰਦਾ ਬਰੇ ਜੀ।
ਹਾਂ, ਸਾਡੀ ਬਰਸੀਨ ਵਿੱਧੀ ਜਾਂਦਾ।
ਆਹ ਆਪਣਾ ਪਹਿਲਾ ਵਲੌਗ ਹੈ ਜੀ, ਤਾਂ ਆਪਾਂ ਪੂਰਾ ਸਿਰਾ ਕੰਮ ਕੁੰਮ ਕਰਨਾ ਪੂਰਾ। ਹਾਂ, ਆਪਾਂ ਤੁਹਾਨੂੰ ਤੁਹਾਡੇ YouTube channel ਦੇ ਓਨਰ ਤੋਂ ਮਿਲਾਉਣੇ ਆ। ਕੀ ਹਾਲ ਨੇ ਤੁਹਾਡੇ?
ਆਹਾ।
ਹੈਂ? ਆ ਚੱਕ ਦੇਂਗਾ ਮੀਤੇ? ਆ ਵੱਡੀ ਵਾਲੀ। ਹੈਂ? ਤੂੰ ਚੱਕ ਦੇਂਗਾ?
ਹਾਂ, ਮੈਂ ਤਾਂ ਚੱਕੂੰ।
ਬਾਲਾ ਕੱਢ ਦੇ ਓਏ, ਬਾਲਾ।
ਭਾਰੀ ਆ। ਇਹਦਾ ਲੈ ਫੜੀ ਯਾਰ, ਫੜੀ।
ਭਾਰੀ। ਇਹ ਆ ਥਾਰ ਦੀ ਗੱਡੀ ਦੀ ਆ।
ਮਰਸੀਡੀਜ਼ ਦਾ।
ਹਾਂ, ਤੇਰੀ ਵਾਰੀ, ਹਮਾਰੀ ਬਾਰੀ, ਸਬਕੀ ਬਾਰੀ।
ਟਾਈਮ ਕਿੰਨਾ ਹੋ ਗਿਆ?
ਬਾਬੇ।
ਟਾਈਮ ਤਾਂ ਜਾਣ ਯਾਰ।
ਮੈਨੂੰ ਕਹਤਾ ਯਾਰ ਤੂੰ।
ਚਾਰ ਕੁ ਦੇਖਦਾ ਮੈਂ, ਵੀਡੀਓ ਮੁੱਕ ਜਾਂਦੇ ਹੈ।
ਮੈਨੂੰ ਕਹਤਾ ਤੂੰ, ਮੈਨੂੰ ਕਹਤਾ ਤੂੰ।
ਦਾਰਾ ਭਲਵਾਨ ਚੱਕ ਇਹਨੂੰ।
ਮੈਂ ਚੱਕਣਾ।
ਸ਼ਰਤ ਲੱਗੀ ਤੂੰ
ਹਲਾ ਦੇ। ਚੱਕਣੀ ਦੀ ਗੱਲ, ਹਲਾ ਦੇ।
ਸ਼ਰਤ ਲੱਗੀ, ਤੂੰ ਚੱਕ ਨਹੀਂ ਸਕਦਾ ਇਹਨੂੰ।
ਲੈ ਹਲਾ ਕੇ।
ਹਲਾ ਤਾਂ ਦਿੱਤੀ।
ਚੱਕਣ ਦੀ ਗੱਲ ਸੀ ਯਾਰ।
ਆ ਲੋਰ ਪਹਿਲਾਂ ਹੀ ਇਹ ਰੰਗ ਦੀ ਸੀ ਕਿ ਹੁਣ ਹੋਈ ਆ?
ਇਹਨੇ ਵਿੱਚ।
ਕੀ ਕਹਿਣਾ ਚਾਹੋਗੇ? ਹਾਂ, ਲੈ, ਹਿਲਾਉਣਾ ਨਹੀਂ, ਮੋਢੇ ਤੇ ਧਰਾ ਦੇ ਮੇਰੇ ਓਏ। ਮੇਰੇ ਮੋਢੇ ਤੇ ਧਰਾ ਦੇ ਇਹ।
ਲੱਗੂ ਵਾਲਾ ਨਿਕਲ।
ਓ ਉਸਤਾਦ, ਸੱਭਿਆਚਾਰਕ ਬਲੌਗ ਆਪਣਾ।
ਸੌਰੀ।
ਸੌਰੀ।
ਓ ਚੱਕਤੀ।
ਕੱਟ ਕਰ ਦੇਣਾ ਪਲੀਜ਼।
ਆ ਉਹਦੇ ਵਿਪ ਲਾ ਦੂੰ ਇਹਦੇ। ਠੀਕ ਆ।
ਓਏ ਮੈਂ ਸ਼ਕਤੀਮਾਨ ਬਣ।
ਸ਼ਕਤੀਮਾਨ ਫਿਰ ਘੁੰਮ ਤਾਂ ਹੁਣ ਉਂਗਲ ਜੀ ਖੜੀ ਕਰਕੇ।
ਗਾਇਸ।
ਓ ਮੇਰਾ ਸਾਲਿਆ।
ਗਾਇਸ, ਮਾਰਿਆ ਗਾਇਸ।
ਨਹੀਂ ਹੈਗੇ ਬੂਆ।
ਗਾਇਸ।
ਪੰਗਾ ਲਾ ਕੇ ਦੇਖ ਲਈ।
ਉਸਤਾਦ, ਪੰਗਾ ਨਾ ਲੈ ਲਈਂ ਉਹਦੇ ਨਾਲ।
ਮੈਂ ਡਿੱਗ ਪਊਂਗਾ। ਓਏ ਆਹ ਖਿੱਚ ਲੈ। ਓਏ ਮੈਂ ਪੰਗਾ ਨਾ ਲੈ।
ਆ ਕੀ ਆ ਓਏ? ਓ ਕੀ ਚੀਜ਼ ਆ ਉਹ?
ਜਵਾਕ। ਸ਼ਕਤੀਮਾਨ।
ਸ਼ਕਤੀ, ਸ਼ਕਤੀ, ਸ਼ਕਤੀਮਾਨ।
ਸ਼ਕਤੀਮਾਨ।
Marshal, marshal, marshal.
ਸ਼ਕਤੀਮਾਨ, ਸ਼ਕਤੀਮਾਨ।
ਇਹ ਤੇ ਕੋਈ ਆਹੀ ਸੀਨ ਤੂੰ ਮੇਰੇ ਉਹ ਤੇ ਦੇਖੀਂ, ਇਹਦਾ ਕੁਛ ਬਣਾਊਂਗਾ ਇਹ ਚੀਜ਼ ਦਾ। ਮੇਰੇ YouTube ਤੇ ਉੱਤੇ ਦੇਖਿਓ ਚੰਗਾ, ਚੈਨਲ ਤੇ। ਹੋਰ ਵੀ ਮੁੰਡਿਓ, ਰੋਜ਼ ਆਇਆ ਕਰੋ ਯਾਰ, ਬਲੌਗ ਬਣਾਇਆ ਕਰਾਂਗੇ ਆਪਾਂ।
ਠੀਕ ਹੈ।
ਚਲੋ ਮੁੰਡਿਓ, ਮਿਲਦੇ ਆਂ ਫਿਰ ਆਪਾਂ। 10, 10:30 ਪਾ ਦਾਂਗੇ ਰਾਤ ਨੂੰ ਇਹ, ਤੁਸੀਂ ਕੱਲ੍ਹ ਨੂੰ ਦੇਖ ਲਓ ਇਹ। ਤੇ ਹੁਣ ਬਣਾਵਾਂਗੇ ਆਪਾਂ ਕੱਲ੍ਹ ਨੂੰ, ਆ ਜਿਓ ਕੱਲ੍ਹ ਨੂੰ ਤਿੰਨ ਚਾਰ ਸ਼ਾਟ ਲੈ ਕੇ, ਤੇ ਪਰਸੋਂ ਬਣਾ ਕੇ 2 ਦਿਨਾਂ ਦਾ ਇਕੱਠਾ ਬਲੌਗ ਪਾਇਆ ਕਰਾਂਗੇ। ਅੱਜ ਤਾਂ ਟਾਈਮ ਨਹੀਂ ਸੀ ਯਾਰ, 2-3 ਦਿਨ ਹੋ ਗਏ। ਪਰ ਕੱਲ੍ਹ ਤੋਂ ਕੋਈ ਨਾ ਟਾਈਮ, ਉਹਦਾ ਸੰਡੇ ਤੋਂ ਵਿਹਲਾ ਹੋਣ ਲੱਗ ਜੂ ਮਾੜਾ ਜਿਹਾ ਮੈਂ, ਮੰਡੇ ਤੋਂ ਸੱਚ, ਉਹ ਤੇ ਕੰਮ ਬਾਹਲਾ ਹੁੰਦਾ ਐਕਚੁਅਲੀ ਨਾ, ਤਾਂ ਕਰਕੇ। ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਤੋਂ ਬਹੁਤ ਚੰਗੇ ਸਮਾਚਾਰ ਨੇ। ਹੈਂ?
आपके टूथपेस्ट में नमक है?
नहीं जी, हमारा तो फीका ही है।
आपके टूथपेस्ट में नमक है?
ये तो करता ही नहीं है।
ਤੁਸੀਂ ਦੇਖਿਓ ਸਹੀ ਉਸਤਾਦ, ਉਹ ਕੀ ਆਈਟਮ ਆਉਂਦਾ?
ਕੌੜਾ ਹੈ।
ਕੌੜਾ ਗਾ।
मैं कभी बुरशी नहीं करता।
ਲੋ ਕਰ ਲੋ ਬਾਤ।
ਬੁਰਸ਼ ਨਹੀਂ ਕਰਤਾ ਤੂੰ ਦਾਤਨ ਕਰ ਲੈ ਰੇ। ਆ ਡੇਕਾ ਸਾਡੀਆਂ ਵਾਧੂ ਖੜੀਆਂ ਨੇ, ਖਾ ਜਾ। ਉਹ ਵੀਰ ਖਾਲਸਾ ਆ, ਬਸ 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 ਬਸ, ਲੈ ਲੈ। ਉਹ ਭੈਣ ਦੇ ਖਸਮਾ ਮਾਰ ਦੇਗਾ।
ਇਹ ਕੌਣ ਹੈ?
ਤੈਨੂੰ ਚਾਬੀ ਨਹੀਂ ਦਿੰਦਾ ਓਏ?
ਦਿੰਦਾ ਹੀ ਨਹੀਂ ਯਾਰ।
ਮੇਰੇ ਆ ਦੇਖੋ, ਆ ਕਹਿੰਦਾ ਸੀ ਮੈਂ ਸਕੂਟਰੀ ਬੈਕ ਕਰ ਰਹੀ ਹਾਂ ਚਾਬੀ ਲਾ ਕੇ।
ਚਾਬੀ ਦੇ ਦੇ।
ਨਾ ਨੌਜਵਾਨ ਦਾ ਹਾਲ ਦੇਖ ਲਓ, ਕਹਿੰਦੇ ਅਸੀਂ ਆਂਡੇ ਖਾਂਦੇ ਆ। ਉਹ ਇਹਨਾਂ ਤੋਂ ਸਕੂਟਰੀ ਨਹੀਂ ਬੈਕ ਹੁੰਦੀ।
ਦੇਖ ਲੈ ਕਰਤੀ।
ਲੈ ਕਰਤੀ ਉਹਦਾ।
ਕਿਉਂ ਯਾਰ? ਕੁਲਚਾ ਮੈਂ ਖਵਾ ਨਹੀਂ ਸਕਦਾ, ਆ ਪੀਜ਼ਾ ਮੈਂ ਖਵਾ ਨਹੀਂ ਸਕਦਾ, ਕੁਲਚੇ ਨਾਲ ਸਾਰ ਨੱਡੀ ਏ। ਉਹਦੇ ਬਾਊ।